ਸ਼੍ਰੋਮਣੀ ਅਕਾਲੀ ਦਲ ਬਾਦਲ ਫਗਵਾੜਾ ਦੇ ਸਮੂਹ ਅਹੁਦੇਦਾਰਾਂ ਅਤੇ ਵਰਕਰਾਂ ਦੀ ਇੱਕ ਹੰਗਾਮੀ ਮੀਟਿੰਗ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਣਾ ਅਤੇ ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚੰਦੀ ਦੀ ਪ੍ਰਧਾਨਗੀ ਹੇਠ ਗੁਰਦੁਆਰਾ ਸੁਖਚੈਨਾਣਾ ਸਾਹਿਬ ਫਗਵਾੜਾ ਵਿਖੇ ਹੋਈ। ਮੀਟਿੰਗ ਦੌਰਾਨ ਜਿੱਥੇ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਹੋਈ, ਉੱਥੇ ਹੀ ਅਕਾਲੀ ਦਲ ਦੇ ਜਿੱਤੇ ਹੋਏ ਕੌਂਸਲਰਾਂ ਦਾ ਸਨਮਾਨ ਵੀ ਕੀਤਾ ਗਿਆ।
ਛੇਵੇਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ੍ਰੀ ਸੁਖਚੈਨ ਸਾਹਿਬ ਵਿਖੇ ਅੱਜ ਮੀਟਿੰਗ ਤੇ ਪਹੁੰਚੇ ਬਹੁਤ ਹੀ ਮੇਰੇ ਸਤਿਕਾਰਯੋਗ ਸਮੂਹ ਅਕਾਲੀ ਦਲ ਦੇ ਅਹੁਦੇਦਾਰ ਸਾਹਿਬਾਨ, ਮੇਰੇ ਵੀਰ ਵਰਕਰ, ਮੇਰੇ ਭੈਣਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਵਧਾਈ ਸਾਡੇ ਕੌਂਸਲਰ ਜਿਹੜੇ ਸਾਡੇ ਜਿੱਤੇ ਆ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਹੁਤ ਅਪਾਰ ਬਖਸ਼ਿਸ਼ ਕੀਤੀ ਸ਼੍ਰੋਮਣੀ ਅਕਾਲੀ ਦਲ ਨੇ ਕਿ ਅਸੀਂ 9 ਸੀਟਾਂ ਲੜ ਕੇ ਵੀ 3 ਸੀਟਾਂ ਅਸੀਂ ਜਿੱਤ ਪ੍ਰਾਪਤ ਕੀਤੀ ਆ। ਨੇ ਕਈ ਪਾਰਟੀਆਂ ਹੈਗੀਆਂ, ਉਹਨਾਂ ਨੇ ਬਹੁਤ ਕੈਂਡੀਡੇਟ ਖੜੇ ਕੀਤੇ, ਲੇਕਿਨ ਕੈਂਡੀਡੇਟ ਉਹਨਾਂ ਨੇ ਬਹੁਤ ਘੱਟ ਦਿੱਤੇ ਆ। ਮੈਂ ਵਧਾਈ ਦਿੰਦਾ ਬਲਜਿੰਦਰ ਸਿੰਘ ਠੇਕੇਦਾਰ ਜੀ, ਜਿਨ੍ਹਾਂ ਨੇ ਧਰਮ ਪਤਨੀ ਬੀਬੀ ਜਸਵਿੰਦਰ ਕੌਰ ਜਿੱਤੇ ਆ। ਸਾਡੇ ਕੁਲਵਿੰਦਰ ਭਾਜੀ, ਇਹਨਾਂ ਦੀ ਧਰਮ ਪਤਨੀ ਸਾਡੇ ਬੈਠੇ ਆ ਬੀਬੀ ਕਮਲਜੀਤ ਕੌਰ ਜੀ, ਇਹਨਾਂ ਨੂੰ ਬਹੁਤ ਬਹੁਤ ਵਧਾਈ। ਪ੍ਰਿਤਪਾਲ ਸਿੰਘ ਮੰਗਾ ਜੀ, ਇਹ ਆਪ ਕੌਂਸਲਰ ਬਣੇ ਆ, ਇਹਨਾਂ ਨੂੰ ਬਹੁਤ ਬਹੁਤ ਵਧਾਈ। ਸ਼੍ਰੋਮਣੀ ਅਕਾਲੀ ਦਲ ਇੱਕ ਜੁਝਾਰੂ ਪਾਰਟੀ ਆ, ਸਰਕਾਰਾਂ 'ਚ ਆਪਾਂ ਰਹੇ ਆ, ਬਹੁਤ ਕੰਮ ਕੀਤੇ ਸ਼੍ਰੋਮਣੀ ਅਕਾਲੀ ਦਲ ਨੇ। ਜਦੋਂ 2014 'ਚ ਆਮ ਆਦਮੀ ਪਾਰਟੀ ਨੇ ਪੈਰ ਧਰਿਆ ਪੰਜਾਬ 'ਚ, ਉਸ ਤੋਂ ਬਾਅਦ ਹਾਲਾਤ ਇੱਦਾਂ ਦੇ ਬਣ ਗਏ ਕਿ ਉਹਨਾਂ ਨੇ ਦੇਖਿਆ ਕਿ ਪੰਜਾਬ ਨੂੰ ਕੌਣ ਲੀਡ ਕਰ ਸਕਦਾ। ਉਸ ਤੋਂ ਬਾਅਦ ਜੋ ਮਾਹੌਲ ਬਣਿਆ, ਜੋ 2015 'ਚ ਹੋਇਆ ਜਾਂ 2017 'ਚ ਸਾਡੀ ਸਰਕਾਰ ਚਲੀ ਗਈ, ਉਸ ਤੋਂ ਬਾਅਦ ਕਾਂਗਰਸ ਆ ਗਈ, ਫਿਰ 2022 'ਚ ਆਮ ਆਦਮੀ ਪਾਰਟੀ ਆ ਗਈ, ਲੇਕਿਨ ਇਹਨਾਂ 8 ਸਾਲਾਂ 'ਚ ਕੋਈ ਕੰਮ ਨਹੀਂ ਹੋਇਆ। ਸ਼੍ਰੋਮਣੀ ਅਕਾਲੀ ਦਲ ਦਾ ਇੱਕ ਨਾਰਾ, ਰਾਜ ਨਹੀਂ ਸੇਵਾ। ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਇਸ ਨਾਰੇ ਤੇ ਪਹਿਰਾ ਦਿੱਤਾ। ਜਿੰਨੇ ਵਿਕਾਸ ਦੇ ਕੰਮ ਸ਼੍ਰੋਮਣੀ ਅਕਾਲੀ ਦਲ ਨੇ ਕਰਾਏ, ਕਿਸੇ ਪਾਰਟੀ ਨੇ ਨਹੀਂ ਕਰਾਏ। ਮੈਂ ਸਮਝਦਾ ਕਿ ਆਉਣ ਵਾਲਾ 2027 ਸਾਡੇ ਲਈ, ਸ਼੍ਰੋਮਣੀ ਅਕਾਲੀ ਦਲ ਲਈ, ਪੰਜਾਬ ਦੇ ਲੋਕਾਂ ਲਈ ਬਹੁਤ ਵਧੀਆ ਹੋਊਗਾ। ਇਹ ਗੁਰੂ ਸਾਹਿਬ ਨੇ ਸਾਡੇ ਤੇ ਬਹੁਤ ਅਪਾਰ ਬਖਸ਼ਿਸ਼ ਕਰਨੀ ਆ। ਠੀਕ ਆ, ਜਦੋਂ ਸਰਕਾਰਾਂ ਹੁੰਦੀਆਂ ਤਾਂ ਕੁਝ ਗਲਤੀਆਂ ਹੁੰਦੀਆਂ, ਉਹ ਮੰਨਦੇ ਆ ਕਿ ਉਹ ਗਲਤੀਆਂ ਹੋਈਆਂ, ਉਹ ਗਲਤੀਆਂ ਨਹੀਂ ਹੋਣੀਆਂ ਚਾਹੀਦੀਆਂ ਸੀ, ਜਿਸ ਕਰਕੇ ਅੱਜ ਇਹ ਹਾਲਾਤ ਹੋਏ, ਲੇਕਿਨ ਸਜ਼ਾ ਵੀ ਮਿਲੀ ਆ। ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਭੁਗਤੀ ਆ, ਜੋ ਉੱਥੇ ਹੋਇਆ ਉਹ ਤੁਹਾਨੂੰ ਸਾਰਿਆਂ ਤੁਸੀਂ ਦੇਖਿਆ, ਸਾਰਿਆਂ ਨੂੰ ਪਤਾ ਵਾ। ਤੇ ਮੈਂ ਸਮਝਦਾ ਕਿ ਗੁਰੂ ਸਾਹਿਬ ਆਪ ਬਖਸ਼ਿਸ਼ ਕਰਨਗੇ, ਕਿਉਂਕਿ ਗੁਰੂ ਸਾਹਿਬ ਬਹੁਤ ਬਖਸ਼ਿੰਦਾ, ਉਹਨਾਂ ਨੇ ਆਪ ਮਿਹਰ ਕਰਨੀ ਆ। ਚਲੋ ਅਸੀਂ ਸਾਡੀ ਪਾਰਟੀ ਦੇ ਸਾਡੇ ਸੁਪਰੀਮੋ ਹੈਗੇ ਆ, ਉਹ ਨਤਮਸਤਕ ਹੋਏ ਆ ਉੱਥੇ ਜਾ ਕੇ, ਜੋ ਉਹਨਾਂ ਨੇ ਹੁਕਮ ਲਾਇਆ ਉਹ ਹੁਕਮ ਇਨ ਬਿਨ ਮੰਨਿਆ। ਤੇ ਮੇਰੇ ਖਿਆਲ ਨਾਲ ਕੱਲ ਵਰਕਿੰਗ ਕਮੇਟੀ ਦੀ ਮੀਟਿੰਗ ਵੀ ਸੱਦੀ ਆ ਬਾਦਲ ਸਾਹਿਬ, ਉੱਥੇ ਵਰਕਿੰਗ ਕਮੇਟੀ ਨੇ ਪਾਰਟੀ ਨੇ ਸੱਦੀ ਆ, ਤੇ ਮੇਰੇ ਖਿਆਲ ਸ਼ਾਇਦ ਹੋ ਸਕਦਾ ਉੱਥੇ ਕੋਈ ਡਿਸੀਜਨ ਹੋਰ ਹੋਣ। ਤੇ ਮੈਂ ਸਮਝਦਾ ਕਿ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਹੋਊਗਾ। ਮੈਂ ਜਿੱਥੇ ਆਪਣੇ ਪਾਰਟੀ ਵਰਕਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਸਾਡੇ ਜਿਨ੍ਹਾਂ ਦੇ ਇੰਚਾਰਜ ਦੀ ਡਿਊਟੀ ਲਾਈ ਗਈ ਆ, ਚਾਹੇ ਉਹ ਅਵਤਾਰ ਸਿੰਘ ਭੁੰਗਰ ਸੀ, ਬਲਜਿੰਦਰ, ਆਪਣੇ ਬੱਬੂ ਵਾਲੀਆ ਸੀ, ਲਵਲੀ ਵਾਲੀਆ ਸੀ, ਜਾਂ ਸਾਡੇ 10 ਨੰਬਰ ਵਾਰਡ ਤੋਂ ਸਰਦਾਰ ਰਜਿੰਦਰ ਸਿੰਘ ਚੰਦੀ ਸਾਡੇ ਹਲਕਾ ਇੰਚਾਰਜ ਹੈ ਦਿਹਾਤੀ ਦੇ, ਇਹਨਾਂ ਨੇ ਉਹ ਏਰੀਆ ਸਾਂਭਿਆ ਹੋਇਆ ਸੀ। ਸਾਰਿਆਂ ਨੇ ਬੜੀ ਮਿਹਨਤ ਕੀਤੀ ਆ। ਚਲੋ, ਸਰਕਾਰ ਜਦੋਂ ਨਹੀਂ ਹੁੰਦੀ ਤਾਂ ਮੇਰੇ ਖਿਆਲ ਨਾਲ ਉਸ ਵੇਲੇ ਕੁਝ ਕਮੀਆਂ ਰਹਿ ਜਾਂਦੀਆਂ, ਲੇਕਿਨ ਫਿਰ ਵੀ ਵੱਡੀਆਂ ਜਿੱਤਾਂ ਪ੍ਰਾਪਤ ਕੀਤੀਆਂ। ਅਗਰ ਅਸੀਂ ਜੇਕਰ ਕਹੀਏ ਕਿ ਇੱਕ ਫਗਵਾੜੇ ਜਿਹੜਾ ਮੇਅਰ ਦਾ ਕੈਂਡੀਡੇਟ ਹੋਵੇ ਜਾਂ ਸਾਬਕਾ ਨਗਰ ਕੌਂਸਲ ਦਾ ਪ੍ਰਧਾਨ ਰਿਹਾ ਹੋਵੇ, ਉਹਨੂੰ ਹਰਾਉਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਬਲਜਿੰਦਰ ਸਿੰਘ ਠੇਕੇਦਾਰ ਜੀ ਨੇ ਬੜੀ ਮਿਹਨਤ ਕੀਤੀ ਆ। ਆਪਣੇ 5 ਸਾਲ ਉਹਨਾਂ ਨੇ ਬਹੁਤ ਮਿਹਨਤ ਕਰਕੇ ਆਪਣੇ ਵਾਰਡ ਨੂੰ ਇੰਨਾ ਵਧੀਆ ਬਣਾਇਆ, ਤਾਂ ਲੋਕਾਂ ਨੇ ਦੁਬਾਰਾ ਉਹਨਾਂ ਨੂੰ ਚੁਣਿਆ। ਕੁਲਵਿੰਦਰ ਭਾਈ ਨੇ, ਆਪਣੇ ਕਿੰਦਾ ਜੀ ਆ, ਇਹਨਾਂ ਨੇ ਬਹੁਤ ਮਿਹਨਤ ਕੀਤੀ ਆ। ਇਹਨਾਂ ਦੇ ਮੇਰੇ ਖਿਆਲ ਇੱਕ ਵਾਰਡ ਨਹੀਂ, ਚਾਰ ਪੰਜ ਵਾਰਡ ਸਾਂਭੇ ਹੋਏ ਸੀ, ਕਿਉਂਕਿ ਜਦੋਂ ਵੀ ਦੇਖੀਦਾ ਸੀ, ਚਾਹੇ ਬਾਦ ਸਾਹਿਬ ਗੱਲ ਕਰਦੇ ਆ, ਇਹ ਕਦੀ ਨਾ ਕਦੀ ਕਿਸੇ ਨਾ ਕਿਸੇ, ਕਦੀ ਮੈਰਿਜ ਰਜਿਸਟ੍ਰੇਸ਼ਨ ਤੇ ਹੁੰਦੇ ਸੀ, ਕਦੀ ਕਿਸੇ ਸਰਟੀਫਿਕੇਟ ਬਣਾਉਣ ਗਏ ਹੁੰਦੇ ਸੀ। ਇਹਨਾਂ ਕੋਲ ਪੰਜ ਵਾਰਡ ਦਾ ਕੰਮ ਸੀ। ਤਾਂ ਮੈਂ ਸਮਝਦਾ ਇਹਨਾਂ ਨੂੰ ਕਿਸੇ ਵਾਰਡ ਦਾ ਇੱਥੇ ਲਾਗੇ ਸਾਗੇ ਖੜਾ ਕਰ ਦਿੰਦੇ, ਇਹਨਾਂ ਨੇ ਤਾਂ ਉੱਥੋਂ ਵੀ ਜਿੱਤ ਜਾਣਾ ਸੀ। ਕੋਈ ਗੱਲ ਨਹੀਂ, ਅਗਲੀ ਵਾਰੀ ਅਸੀਂ ਕੁਲਵਿੰਦਰ ਤੁਹਾਨੂੰ ਦੋ ਸੀਟਾਂ ਲੜਾਵਾਂਗੇ, ਤੁਸੀਂ ਚਿੰਤਾ ਨਾ ਕਰੋ। ਮਹਾਰਾਜ ਮਿਹਰ ਕਰੂਗਾ। ਤੇ ਬਾਕੀ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਸਾਡੇ ਪਹਿਲਾਂ ਬੁਲਾਰਿਆਂ ਨੇ ਕਹੀ ਆ ਗੱਲ, ਇਹ ਗੱਲ ਅਸੀਂ ਵੀ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ ਕਿ ਕਦੀ ਸਾਨੂੰ ਹਾਥੀ ਤੇ ਚੜ੍ਹਾ ਦਿੰਦੇ ਆ, ਕਦੀ ਫੁੱਲ ਫੜਾ ਦਿੰਦੇ ਆ, ਕਦੀ ਦਾਤਰ ਥੋੜਾ ਫੜਾ ਦਿੰਦੇ ਆ, ਲੇਕਿਨ ਅਸੀਂ ਇਹ ਗੱਲ ਰੱਖਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੀ ਨਿਸ਼ਾਨ ਦਿਓ, ਕਿ ਇਹ ਚੋਣ ਨਿਸ਼ਾਨ ਤਕੜੀ ਤੇ ਲੜੀਏ। ਇਸ ਗੱਲ ਦਾ ਅਸੀਂ ਉੱਥੇ ਇਹ ਗੱਲ ਆਪਣੇ ਹਾਈ ਕਮਾਂਡ ਕੋਲ ਰੱਖਾਂਗੇ। ਪਰ ਆਪਾਂ ਇਹ ਲੜਾਈ ਆਪਾਂ ਡਟ ਕੇ ਲੜਨੀ ਆ। ਅੱਜ ਵੀ ਆਪਾਂ ਮੀਟਿੰਗ ਕੀਤੀ ਆ, ਮੇਰੇ ਖਿਆਲ ਨਾਲ 2:30 ਵਜੇ ਦਾ ਟਾਈਮ ਸੀ। ਚਲੋ ਆਪਾਂ ਲੇਟ ਹੋ ਗਏ, ਉਸ ਗੱਲ ਦੀ ਅਸੀਂ ਤੁਹਾਡੇ ਕੋਲ ਮਾਫੀ ਮੰਗਦੇ ਹਾਂ। ਲੇਕਿਨ ਤੁਸੀਂ ਵੀ ਥੋੜਾ ਜਿਹਾ ਇਸ ਗੱਲ ਦਾ ਦਿਓ ਕਿ ਆਪਾਂ ਜਦੋਂ ਮੀਟਿੰਗ ਕਰੀਏ ਤਾਂ ਆਪਾਂ ਆਪਣੀ ਹਾਜ਼ਰੀ ਵੀ ਯਕੀਨੀ ਬਣਾਈਏ ਤੇ ਟਾਈਮ ਵੀ ਥੋੜਾ ਕੱਢ ਕੇ ਆਈਏ, ਕਿਉਂਕਿ ਇਹ ਮੀਟਿੰਗਾਂ ਇਹ ਤਾਂ ਹੈ ਨਹੀਂ ਕਿ ਆਪਾਂ ਰੋਜ਼ ਰੋਜ਼ ਹੋ ਰਹੀਆਂ, ਇਹ ਤਾਂ ਚਲੋ ਮਹੀਨੇ 2 ਮਹੀਨੇ ਬਾਅਦ ਇੱਕ ਵਾਰੀ ਮੀਟਿੰਗ ਹੁੰਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।